ਹਾਂਜੀ ਦੋਸਤੋ, ਕਈ ਮੇਰੇ ਭਰਾ ਦੇਖਦੇ ਆ ਵੀ ਆ ਕੇ ਜਦੋਂ ਸਪਰੇਅ ਲੈਣ ਆਉਂਦੇ ਆ ਤਾਂ ਉਹ ਟਿਲਟ ਕਹਿ ਦਿੰਦੇ ਵੀ ਟਿਲਟ ਦੇ ਦਿਓ। ਤਾਂ ਜਦੋਂ ਉਹਨਾਂ ਨੂੰ ਦੱਸੀਦਾ ਵੀ ਟਿਲਟ ਇੱਕ ਫੰਗੀਸਾਈਡ ਹੀ ਹੈ, ਤਾਂ ਉਹਨਾਂ ਨੂੰ ਇਹ ਲੱਗਦਾ ਕਿਤੇ ਵੀ ਟਿਲਟ ਇੱਕ ਪ੍ਰੋਡਕਟ ਹੈ ਅਤੇ ਉਹ ਕਣਕ ਦੇ ਦਾਣਿਆਂ ਵਾਸਤੇ ਹੁੰਦਾ, ਚਮਕਦੇ ਦਾਣਿਆਂ ਵਾਸਤੇ ਸਿਰਫ ਇੰਨਾ ਕੁ ਕੰਮ ਕਰਦਾ, ਉਹਨਾਂ ਦੇ ਮਨ 'ਚ ਇਹ ਹੁੰਦਾ। ਤਾਂ ਮੈਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਸਭ ਤੋਂ ਪਹਿਲਾਂ ਹੈਗਜ਼ਾਗੋਨਾਜ਼ੋਲ ਆਉਂਦਾ ਸੀਗਾ, ਜਿਹੜਾ ਕਣਕ ਦੇ ਬਸਾਰ ਰੋਗ ਅਤੇ ਦਾਣਿਆਂ ਵਾਸਤੇ ਹੁੰਦਾ ਸੀ। ਫਿਰ ਉਹ ਤੋਂ ਬਾਅਦ ਪ੍ਰੋਪੀਕੋਨਾਜ਼ੋਲ ਆ ਗਿਆ, ਜਿਵੇਂ ਆਪਾਂ ਟਿਲਟ ਕਹਿ ਲਓ, ਤਾਂ ਇਹ ਟਿਲਟ ਦੇ ਨਾਂ 'ਤੇ ਆਉਂਦਾ ਸੀ, ਤਾਂ ਇਹਦਾ ਟਿਲਟ ਨਾਮ ਪੈ ਗਿਆ। ਬਹੁਤ ਘੱਟ ਇਹਨੂੰ ਪ੍ਰੋਪੀਕੋਨਾਜ਼ੋਲ ਕਿਹਾ ਜਾਂਦਾ, ਟਿਲਟ ਹੀ ਕਿਹਾ ਜਾਂਦਾ ਵੀ ਇੰਨੇ ਲੀਟਰ ਟਿਲਟ ਦੇ ਦਿਓ ਜੀ। ਅਤੇ ਤਾਂ ਕਰਕੇ ਮੈਂ ਦੱਸਣਾ ਚਾਹੁੰਦਾ ਵੀ ਕਿਸਾਨ ਵੀਰੋ, ਇਹ ਜਿਹੜੀ ਇੱਕ ਫੰਗੀਸਾਈਡ ਹੈ, ਪਹਿਲਾਂ ਆਉਂਦਾ ਹੁੰਦਾ ਹੈਗਜ਼ਾਗੋਨਾਜ਼ੋਲ, ਫਿਰ ਪ੍ਰੋਪੀਕੋਨਾਜ਼ੋਲ ਆ ਗਿਆ, ਜਿਹਨੂੰ ਆਪਾਂ ਟਿਲਟ ਕਹਿੰਦੇ ਹਾਂ। ਉਸ ਤੋਂ ਬਾਅਦ ਕੀ ਹੈ, ਇਹ ਜਿਹੜੇ ਦੋ, ਇੱਕ ਸਭ ਤੋਂ ਵੱਧ ਵਰਤਿਆ ਜਾਂਦਾ ਸੀ ਕਣਕ 'ਚ ਪ੍ਰੋਪੀਕੋਨਾਜ਼ੋਲ ਟਿਲਟ। ਇਹ ਟਿਲਟ ਬਹੁਤ ਸਾਲ ਇਹ ਚੱਲੀ ਟਿਲਟ। ਉਸ ਤੋਂ ਬਾਅਦ ਕੀ ਹੋਇਆ, ਕੰਪਨੀਆਂ ਨੇ ਟੈਬੂਕੋਨਾਜ਼ੋਲ ਅਤੇ ਡੈਫੀਕੋਨਾਜ਼ੋਲ ਕੱਢਿਆ। ਇਹਦੇ ਰੇਟ ਬਹੁਤ ਜ਼ਿਆਦਾ ਸੀ ਟੈਬੂਕੋਨਾਜ਼ੋਲ ਅਤੇ ਡੈਫੀਕੋਨਾਜ਼ੋਲ ਦੇ, ਤਾਂ ਇਸ ਕਰਕੇ ਉਸ ਤੋਂ ਬਾਅਦ ਟੈਬੀਕੋਨਾਜ਼ੋਲ ਪਲੱਸ ਅਜੋਕਸੀ ਕੱਢਤਾ, ਡੈਫੀਕੋਨਾਜ਼ੋਲ ਪਲੱਸ ਅਜੋਕਸੀ ਕੱਢਤਾ ਕੰਪਨੀਆਂ ਨੇ, ਜਿਵੇਂ ਟੈਬੂਕੋਨਾਜ਼ੋਲ ਪਲੱਸ ਸਲਫਰ ਕੱਢਤਾ, ਉੱਪਰਲਾ ਹੈਗਜ਼ਾਗੋਨਾਜ਼ੋਲ ਪਲੱਸ ਵੈਲਡਾ ਕੱਢਤਾ, ਪ੍ਰੋਪੀਕੋਨਾਜ਼ੋਲ ਨਾਲ ਵੀ ਕਈ ਮੈਂਸ਼ਨ ਕਰਤੇ ਵੀ ਕਈ ਜਿਹੜਾ ਕੋਈ ਆਪਣੇ ਫੰਗੀਸਾਈਡ ਇੱਕ ਹੋਰ ਡਬਲ ਡਬਲ ਕੱਢਤੇ। ਤਾਂ ਇਸ ਕਰਕੇ ਭਰਾਓ ਤੁਸੀਂ ਕੀ ਸੀਗਾ, ਅੱਗੇ ਰੇਟ ਮਹਿੰਗਾ ਹੁੰਦਾ ਸੀ ਟੈਬੂਕੋਨਾਜ਼ੋਲ ਜਾਂ ਟੈਬੂਕੋਨਾਜ਼ੋਲ ਪਲੱਸ ਅਜੋਕਸੀ ਜਾਂ ਡੈਫੀਕੋਨਾਜ਼ੋਲ ਪਲੱਸ ਅਜੋਕਸੀ। ਤਾਂ ਹੁਣ ਟੈਬੂਕੋਨਾਜ਼ੋਲ ਅਤੇ ਡੈਫੀਕੋਨਾਜ਼ੋਲ ਦੇ ਰੇਟ ਘੱਟ ਗਏ। ਟੈਬੂਕੋਨਾਜ਼ੋਲ ਤਾਂ ਜਮਾਂ ਹੀ ਟਿਲਟ ਦੇ ਨੇੜੇ ਤੇੜੇ ਜੇ ਪੈਣ ਲੱਗ ਗਿਆ, ਕੋਈ 10-20 ਰੁਪਈਏ, 20-30 ਰੁਪਈਏ ਕਿੱਲੇ ਦਾ ਫਰਕ ਹੁੰਦਾ। ਤੁਸੀਂ ਕਹੋਗੇ ਜੀ ਫਿਰ ਟਿਲਟ ਹੀ ਲਈਏ ਜੀ, ਫਿਰ ਟੈਬੂਕੋਨਾਜ਼ੋਲ ਜ਼ਰੂਰੀ ਲੈਣਾ। ਪਰ ਕਿਸਾਨ ਵੀਰੋ, ਜਿਹੜਾ ਹੈਗਜ਼ਾਗੋਨਾਜ਼ੋਲ ਹੈ ਅਤੇ ਪ੍ਰੋਪੀਕੋਨਾਜ਼ੋਲ, ਇਹ ਦਾਣੇ ਦੀ ਕੁਆਲਿਟੀ 'ਤੇ ਵੀ ਕੰਮ ਕਰਦੇ ਆ, ਕੁਆਲਿਟੀ ਬਣਾਉਂਦੇ ਆ ਅਤੇ ਪਲੱਸ ਬਸਾਰ ਰੋਗ 'ਤੇ ਵੀ। ਪਰ ਟੈਬੂਕੋਨਾਜ਼ੋਲ ਅਤੇ ਜਿਹੜਾ ਡੈਫੀਕੋਨਾਜ਼ੋਲ ਹੈ, ਜੇ ਆਪਾਂ ਨੂੰ ਸੇਮ ਰੇਟ ਮਿਲਦਾ ਜਾਂ 10-20 ਰੁਪਈਏ ਦੇ ਅੰਤਰ ਨਾਲ ਮਿਲਦਾ, ਤਾਂ ਟੈਬੂਕੋਨਾਜ਼ੋਲ ਹੀ ਲੈਣਾ ਚਾਹੀਦਾ ਜੇ ਇੰਨੇ ਕੁ ਅੰਤਰ ਨਾਲ, ਜਾਂ ਡੈਫੀਕੋਨਾਜ਼ੋਲ ਲੈਣਾ ਚਾਹੀਦਾ, ਕਿਉਂਕਿ ਟੈਬੂਕੋਨਾਜ਼ੋਲ ਚਾਹੇ ਤੁਹਾਨੂੰ ਇਕੱਲਾ ਮਿਲ ਜੇ, ਚਾਹੇ ਪਲੱਸ ਅਜੋਕਸੀ ਮਿਲ ਜੇ, ਦੋਨਾਂ 'ਚੋਂ ਤੁਸੀਂ ਕੋਈ ਮਰਜ਼ੀ ਲੈ ਸਕਦੇ ਹੋ। ਵੈਸੇ ਅਜੋਕਸੀ ਦਾ ਇੰਨਾ ਕੰਮ ਨਹੀਂ ਹੁੰਦਾ ਕਣਕ 'ਚ, ਇੰਨਾ ਰੋਲ ਨਹੀਂ ਹੁੰਦਾ, ਤਾਂ ਤੁਸੀਂ ਚਲੋ ਮਿਕਸ ਵੀ ਲੈ ਸਕਦੇ ਹੋ ਅਤੇ ਇਕੱਲਾ ਟੈਬੂਕੋਨਾਜ਼ੋਲ ਵੀ ਲੈ ਸਕਦੇ ਹੋ, ਕਿਉਂਕਿ ਟੈਬੂਕੋਨਾਜ਼ੋਲ ਦਾ ਦਾਣੇ ਦੀ ਵੀ ਕੁਆਲਿਟੀ ਟਿਲਟ ਵਾਂਗੂ ਬਣਾਉਣੀ ਇਹਨੇ ਅਤੇ ਬਸਾਰ ਰੋਗ 'ਤੇ ਵੀ ਇਹਨੇ ਟਿਲਟ ਵਾਂਗੂ ਕੰਟਰੋਲ ਕਰਨਾ, ਪ੍ਰੋਪੀਕੋਨਾਜ਼ੋਲ ਵਾਂਗੂ ਲਾ ਲਓ। ਪਲੱਸ ਇਹਦਾ ਇੱਕ 10-20 ਰੁਪਈਏ ਵੱਧ ਲਾਉਣ ਦਾ ਇਹ ਫਾਇਦਾ, ਇਹ ਇੱਕ ਝੰਡਾ ਪੱਤਾ ਹਰਾ ਰੱਖਦੇ ਐਂਡ ਤੱਕ, ਡੈਫੀਕੋਨਾਜ਼ੋਲ ਹੈ ਚਾਹੇ ਟੈਬੂਕੋਨਾਜ਼ੋਲ, ਇਹਦਾ ਪਲੱਸ ਪੁਆਇੰਟ ਨਾਲ ਇਹ ਹੈ। ਅਤੇ ਇਹ ਥੋੜ੍ਹਾ ਜਿਹਾ ਉਹਦੇ ਨਾਲੋਂ ਲੰਬਾ ਟਾਈਮ ਕੰਮ ਵੱਧ ਕਰਦੇ ਆ, ਵੀ ਲੰਬਾ ਟਾਈਮ ਚੱਲਦਾ ਇਹ, ਅਤੇ ਨਾਲ ਝੰਡਾ ਪੱਤਾ ਹਰਾ ਰੱਖਦੇ ਆ ਇਹ ਜਿਹੜੇ ਟੈਬੂਕੋਨਾਜ਼ੋਲ ਅਤੇ ਡੈਫੀਕੋਨਾਜ਼ੋਲ ਵਾਲੇ ਟੈਕਨੀਕਲ। ਇਸ ਕਰਕੇ ਮੇਰੀ ਬੇਨਤੀ ਹੈ, ਰੇਟ ਸੇਮ ਜੀ ਹੈ, ਗਧਾ ਘੋੜਾ ਇੱਕ ਰੇਟ ਮਿਲਦਾ, ਘੋੜਾ ਲੈਣਾ ਚਾਹੀਦਾ।